ਪੰਚਾਇਤੀ ਰਾਜ ਸੰਸਥਾਵਾਂ ਦੇ ਅਧਿਕਾਰੀਆਂ, ਕਰਮਚਾਰੀਆਂ ਤੇ ਲਾਈਨ ਵਿਭਾਗਾਂ ਦੇ ਕਰਮਚਾਰੀਆਂ ਦੀਆਂ ਇੱਕ ਰੋਜ਼ਾ ਟ੍ਰੇਨਿੰਗਾਂ ਮੁਕੰਮਲ। ਡਾਇਰੈਕਟਰ ਐਸਆਈਆਰਡੀ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਮੋਹਾਲੀ ਦੀਆਂ ਹਦਾਇਤਾਂ ਅਨੁਸਾਰ ਪੰਚਾਇਤੀ ਰਾਜ ਸੰਸਥਾਵਾਂ ਦੇ ਅਧਿਕਾਰੀਆਂ, ਕਰਮਚਾਰੀਆਂ ਤੇ ਲਾਈਨ ਵਿਭਾਗ ਦੇ ਕਰਮਚਾਰੀਆਂ ਦੀ ਇੱਕ ਰੋਜ਼ਾ ਟ੍ਰੇਨਿੰਗ ਸਥਾਨਕ ਬੀਡੀਪੀਓ ਦਫ਼ਤਰ ਤਲਵਾੜਾ ਵਿਖੇ ਬੀਡੀਪੀਓ ਹੀਰਾ ਸਿੰਘ ਦੀ ਅਗਵਾਈ ਹੇਠ ਐਸਆਈਆਰਡੀ ਦੇ ਮਾਸਟਰ ਰਿਸੋਰਸ ਪਰਸਨ ਪ੍ਰਭਜੋਤ ਸਿੰਘ ਅਤੇ ਨੇਹਾ ਸ਼ਰਮਾ ਵੱਲੋਂ ਵੀਹ ਅਗਸਤ ਦੋ ਹਜ਼ਾਰ ਚੌਵੀ ਤੋਂ ਤੇਈ ਅਗਸਤ ਦੋ ਹਜ਼ਾਰ ਚੌਵੀ ਲਗਾਇਆ ਗਿਆ। ਇਹ ਟ੍ਰੇਨਿੰਗ ਇਹਨਾਂ ਟ੍ਰੇਨਿੰਗਾਂ ਵਿੱਚ ਤਲਵਾੜਾ ਬਲਾਕ ਦੇ ਅੱਸੀ ਪਿੰਡਾਂ ਦੀਆਂ ਆਂਗਣਵਾੜੀ ਵਰਕਰ, ਆਸ਼ਾ ਵਰਕਰ, ਅਧਿਆਪਕ, ਏਐਨਐਮ ਅਤੇ ਬੀਡੀਪੀਓ ਦਫ਼ਤਰ ਦੇ ਕਰਮਚਾਰੀਆਂ ਨੇ ਦਫ਼ਤਰ ਵੱਲੋਂ ਤਿਆਰ ਕੀਤੀ ਅਨੁਸੂਚੀ ਅਨੁਸਾਰ ਆਪਣੀ ਆਪਣੀ ਵਾਰੀ ਅਨੁਸਾਰ ਭਾਗ ਲਿਆ। ਇਹਨਾਂ ਟ੍ਰੇਨਿੰਗਾਂ ਦਾ ਮੁੱਖ ਮੰਤਵ ਨੌ ਥੀਮਾਂ ਨੂੰ ਜੀਪੀਡੀਪੀ ਵਿੱਚ ਸ਼ਾਮਿਲ ਕਰਕੇ ਸਥਾਈ ਵਿਕਾਸ ਦੇ ਟੀਚਿਆਂ ਨੂੰ ਪ੍ਰਾਪਤ ਕਰਨਾ ਹੈ। ਇਸ ਮੌਕੇ ਮਾਸਟਰ ਰਿਸੋਰਸ ਪਰਸਨ ਪ੍ਰਭਜੋਤ ਸਿੰਘ ਨੇ ਜੀਪੀਡੀਪੀ ਤਿਆਰ ਕਰਨੇ ਦੀ ਵਿਧੀ, ਪੰਚਾਇਤ ਤੇ ਆਪਣੇ ਆਮਦਨ ਦੇ ਸਰੋਤ, ਚੰਗੇ ਸ਼ਾਸਨ ਵਾਲਾ ਪਿੰਡ ਬਾਰੇ, ਸਮਾਜਿਕ ਤੌਰ ਤੇ ਸੁਰੱਖਿਅਤ ਪਿੰਡ, ਸਵੈ ਨਿਰਭਰ ਤੇ ਬੁਨਿਆਦੀ ਢਾਂਚੇ ਬਾਰੇ ਪ੍ਰਤੀਭਾਗੀਆਂ ਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ।
ਅ, ਮੇਰਾ ਨਾਮ ਨੇਹਾ ਸ਼ਰਮਾ ਹੈ। ਮੈਂ ਐਸਆਈਆਰਡੀ ਮੋਹਾਲੀ ਤੋਂ ਰਿਸੋਰਸ ਪਰਸਨ। ਇੱਥੇ ਸਾਡੀ ਬਲੋਕਾਂ ਦੇ ਵਿੱਚ ਜਿਹੜੀ ਡਿਊਟੀ ਲੱਗੀ ਹੈ, ਇਸ ਟਾਈਮ ਫੰਕਸ਼ਨਰੀਜ਼ ਨੂੰ ਅਸੀਂ ਟ੍ਰੇਨ ਕਰ ਰਹੇ ਹਾਂ ਥੀਮੈਟਿਕ ਜੀਪੀਡੀਪੀ ਉੱਤੇ, ਜਿਹਦੇ ਵਿੱਚ ਅਸੀਂ ਪੰਚਾਇਤ ਫੰਕਸ਼ਨਰੀਜ਼ ਨੂੰ ਜਿਹੜਾ ਟ੍ਰੇਨ ਕਰ ਰਹੇ ਹਾਂ ਕਿ ਉਹਨਾਂ ਨੇ ਜਦੋਂ ਜੀਪੀਡੀਪੀ ਤਿਆਰ ਕਰਵਾਉਣੀ ਹੈ ਪਿੰਡਾਂ ਦੇ ਵਿੱਚ ਜਾ ਕੇ, ਤਾਂ ਉਸ ਵਿੱਚ ਪਿੰਡਾਂ ਦੇ ਵਿਕਾਸ ਲਈ ਉਹ ਕਿਸ ਤਰ੍ਹਾਂ ਸਹਿਯੋਗ ਕਰ ਸਕਦੇ ਆ। ਇਹਦੇ ਵਿੱਚ ਸਾਡੀਆਂ ਨਾਈਨ ਥੀਮਸ ਹੈ ਜਿਨ੍ਹਾਂ ਨੂੰ ਅਸੀਂ ਕਵਰ ਕਰ ਰਹੇ ਹਾਂ, ਠੀਕ ਹੈ। ਉਹਨਾਂ ਦੇ ਉੱਤੇ ਹੀ ਜਿਹੜੀ ਪੰਜਾਬ ਅ, ਸ- ਪੰਚਾਇਤਾਂ, ਪੰਜਾਬ ਦੀਆਂ ਪੰਚਾਇਤਾਂ ਜੋ ਚੁਣੀਆਂ ਜਾਣੀਆਂ ਹੈ, ਠੀਕ ਹੈ, ਉਹਨਾਂ ਨਾਲ ਬੈਠ ਕੇ ਫੰਕਸ਼ਨਰੀਜ਼ ਜਿਹੜੇ ਹੈ, ਲਾਈਨ ਡਿਪਾਰਟਮੈਂਟਸ ਦੇ ਬੰਦੇ, ਉਹ ਜਿਹੜਾ ਜੀਪੀਡੀਪੀ ਤਿਆਰ ਕਰਵਾ ਕੇ ਪਿੰਡਾਂ ਦੇ ਵਿਕਾਸ ਦੇ ਵਿੱਚ ਜਿਹੜਾ ਹੈ ਸਹਿਯੋਗ ਦੇਣਗੇ। ਜੋ ਪਿੰਡਾਂ ਦਾ ਵਿਕਾਸ ਰਹਿਣਾ ਰਹਿਣਾ ਬਾਕੀ ਹੈ ਜਾਂ ਹੋਣ ਵਾਲਾ ਹੋਏਗਾ, ਉਹਨਾਂ ਉੱਤੇ ਉਹ ਕੰਮ ਕਰਨਗੇ। ਸਾਡਾ ਇਹੀ ਜਿਹੜਾ ਇਸ ਥੀ- ਇਸ ਜਿਹੜੀ ਸਾਡੀ ਬਲੋਕਾਂ ਦੇ ਵਿੱਚ ਜਿਹੜੇ ਟ੍ਰੇਨਿੰਗਾਂ ਲੱਗੀਆਂ, ਇਹਨਾਂ ਦਾ ਇਹ ਵਿਸ਼ੇਸ਼ ਜਿਹੜਾ ਮਹੱਤਵ ਇਹੀ ਹੈ ਕਿ ਪਿੰਡਾਂ ਦਾ ਜਿਹੜਾ ਹੈ ਸਰਬਪੱਖੀ ਵਿਕਾਸ ਹੋਵੇ।
ਹਾਂਜੀ ਮੈਡਮ।
ਅੱਜ ਤਲਵਾੜਾ ਵਿਖੇ ਜੀਪੀਡੀਪੀ ਸੰਬੰਧੀ ਟ੍ਰੇਨਿੰਗ ਦਿੱਤੀ ਗਈ। ਉਸ ਟ੍ਰੇਨਿੰਗ ਦੇ ਵਿੱਚ ਨੌ ਥੀਮਸ ਸ਼ਾਮਿਲ ਕੀਤੇ ਗਏ। ਐਜ਼ ਏ ਟੀਚਰ ਅਸੀਂ ਇਹਨੂੰ ਬੜੇ ਧਿਆਨ ਨਾਲ ਸੁਣਿਆ ਤੇ ਪ੍ਰਣ ਕਰਦੇ ਹਾਂ ਕਿ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਇਹ ਸੁਨੇਹਾ ਬੜੇ ਵਧੀਆ ਤਰੀਕੇ ਦੇ ਨਾਲ ਸਰਕੂਲੇਟ ਕਰਾਂਗੇ। ਧੰਨਵਾਦ ਜੀ।
ਅੱਜ ਸਾਡੀ ਬੀਡੀਪੀਓ ਦਫ਼ਤਰ ਤਲਵਾੜਾ ਵਿਖੇ ਮੈਂ ਬਤੌਰ ਅਧਿਆਪਕ ਤਾਇਨਾਤ ਹਾਂ। ਸਾਡੀ ਟ੍ਰੇਨਿੰਗ ਲਗਾਈ ਗਈ। ਉਸ ਟ੍ਰੇਨਿੰਗ ਵਿੱਚ ਪਿੰਡਾਂ ਵਿੱਚ ਗ੍ਰਾਮ ਪੰਚਾਇਤ ਔਰ ਗ੍ਰਾਮ ਸਭਾ ਦੇ ਵਿਕਾਸ ਦੇ ਵਿੱਚ ਕਿੱਡਾ ਵੱਡਾ ਯੋਗਦਾਨ ਹੈ ਔਰ ਉਹ ਇੱਕ ਆਮ ਪੰਚਾਇਤ ਮੈਂਬਰ ਔਰ ਉਹਨਾਂ ਦੇ ਕੀ ਅਧਿਕਾਰ ਹੈ ਤੇ ਆਮ ਲੋਕਾਂ ਦੇ ਜਿਹੜੇ ਪਿੰਡਾਂ ਦੇ ਵਸਨੀਕ ਹੈ ਉਹਨਾਂ ਦੇ ਕੀ ਅਧਿਕਾਰ ਹੈ ਔਰ ਪਿੰਡ ਦੀ ਪੰਚਾਇਤਾਂ ਔਰ ਗ੍ਰਾਮ ਸਭਾ ਦੀਆਂ ਕੀ ਜ਼ਿੰਮੇਵਾਰੀਆਂ ਨੇ ਔਰ ਕੀ ਉਹਨਾਂ ਦੇ ਅਧਿਕਾਰ ਹੈ, ਇਹਦੇ ਸੰਬੰਧੀ ਬੜੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਗਈ ਵੀ ਕਿਵੇਂ ਪਿੰਡ ਨੂੰ ਸਵੱਛ ਰੱਖਣਾ, ਕਿਵੇਂ ਪਿੰਡ ਦੇ ਚੌਗਿਰਦੇ ਨੂੰ ਜਿਹੜਾ ਗਿੱਲਾ ਕੂੜਾ, ਸੁੱਕੇ ਕੂੜੇ ਨੂੰ ਕਿਵੇਂ ਜਿਹੜਾ ਅਲੱਗ-ਅਲੱਗ ਕਰਨਾ। ਸੋ ਬਹੁਤ ਵੱਡੀਆਂ ਵਡਮੁੱਲੀਆਂ ਜਾਣਕਾਰੀਆਂ ਜਿਹੜੀਆਂ ਰਿਸੋਰਸ ਪਰਸਨ ਵੱਲੋਂ ਦਿੱਤੀਆਂ ਗਈਆਂ ਔਰ ਅਸੀਂ ਇਹ ਜਾਣਕਾਰੀਆਂ ਜਿਹੜੀਆਂ ਹੈ ਸਾਡੇ ਜਿੱਥੇ ਵੀ ਸਾਡੀ ਡਿਊਟੀ ਤੈਨਾਤੀ ਹੈ, ਅਸੀਂ ਉਹਨਾਂ ਦੇ ਪਿੰਡਾਂ ਤੱਕ, ਲੋਕਾਂ ਤੱਕ ਜ਼ਰੂਰ ਪਹੁੰਚਾਵਾਂਗੇ।
ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਮੇਰਾ ਨਾਮ ਪ੍ਰਭਜੋਤ ਹੈ ਜੀ। ਮੈਂ master resource person S I R D Mohali ਨੂੰ ਰਿਪਰੈਜ਼ੈਂਟ ਕਰ ਰਿਹਾ ਜੀ। ਤੇ ਜਿਹੜੀਆਂ ਇਹ ਪੰਜਾਬ ਦੇ ਵਿੱਚ ਵੱਖ-ਵੱਖ ਬਲਾਕਾਂ ਦੇ ਵਿੱਚ ਪੰਚਾਇਤੀ ਰਾਜ ਸੰਸਥਾਵਾਂ ਦੇ ਅਧਿਕਾਰੀਆਂ, ਕਰਮਚਾਰੀਆਂ ਅਤੇ ਲਾਈਨ ਵਿਭਾਗਾਂ ਦੇ ਅਧਿਕਾਰੀਆਂ, ਕਰਮਚਾਰੀਆਂ ਦੀ ਥੀਮੈਟਿਕ ਜੀਪੀਡੀਪੀ ਨਾਲ ਸੰਬੰਧਿਤ ਜਿਹੜੀਆਂ ਇੱਕ ਰੋਜ਼ਾ ਟ੍ਰੇਨਿੰਗਾਂ ਤਲਵਾੜਾ ਬਲਾਕ ਦੇ ਵਿੱਚ ਇਹ ਕਰਵਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਕਿ ਲਗਭਗ ਅੱਸੀ ਪਿੰਡਾਂ ਦੀਆਂ ਆਸ਼ਾ ਵਰਕਰ, ਆਂਗਣਵਾੜੀ ਅਧਿਆਪਕ, ਸੈਲਫ ਹੈਲਪ ਗਰੁੱਪ ਦੇ ਮੈਂਬਰ, ਜਿਹੜੇ ਬੀਡੀਪੀਓ ਦਫ਼ਤਰ ਦੇ ਅਧਿਕਾਰੀ ਹੈ, ਉਹਨਾਂ ਨੇ ਇਹਨਾਂ ਵਿੱਚ ਭਾਗ ਲਿਆ ਹੈ। ਜਿਹਦਾ ਇਹਦਾ ਇੱਕ ਮੇਨ ਵਿਸ਼ਾ, ਇਹਦਾ ਮੁੱਖ ਮੰਤਵ ਕੀ ਹੈ ਕਿ ਜਿਹੜੇ ਸਾਡੇ ਸਥਾਈ ਵਿਕਾਸ ਦੇ ਟੀਚੇ ਹੈ ਸਤਾਰਾਂ, ਜਿਨ੍ਹਾਂ ਨੂੰ ਨੌ ਥੀਮਾਂ ਦੇ ਵਿੱਚ ਵੰਡਿਆ ਗਿਆ ਹੈ, ਉਹਨਾਂ ਨੂੰ ਅਸੀਂ ਆਪਣੀ ਜੀਪੀਡੀਪੀ ਦੇ ਵਿੱਚ ਸ਼ਾਮਲ ਕਰਕੇ ਉਹਨਾਂ ਨੂੰ ਇੱਕ ਟੀਚਿਆਂ ਨੂੰ ਪ੍ਰਾਪਤ ਕਰਨਾ ਹੈ। ਇਹਦੇ ਵਿੱਚ ਇਹਦਾ ਮੰਨਣਾ ਕੀ ਹੈ ਵੀ ਜੇ ਅਸੀਂ ਦੋ ਹਜ਼ਾਰ ਤੀਹ ਤੱਕ ਅਸੀਂ ਆਪਣੇ ਸਥਾਈ ਵਿਕਾਸ ਦੇ ਟੀਚਿਆਂ ਦੀ ਜੀਪੀਡੀਪੀ ਰਾਹੀਂ ਪ੍ਰਾਪਤੀ ਕਰ ਲੈਂਦੇ ਹਾਂ, ਤੇ ਉਹ ਦਿਨ ਦੂਰ ਨਹੀਂ ਹੈ ਵੀ ਜਦੋਂ ਸਾਡੇ ਜਿਹੜੇ ਪਿੰਡ ਹੈ ਉਹ ਸ਼ਹਿਰਾਂ ਦਾ ਮੁਕਾਬਲਾ ਉਹ ਕਰਨ ਲੱਗ ਜਾਣਗੇ। ਧੰਨਵਾਦ।